ਰਛਪਾਲ ਸਿੰਘ ਵਾਰਡ ਨੰਬਰ ਚੁਰਾਸੀ ਤੋਂ ਇਲੈਕਸ਼ਨ ਲੜ ਰਹੇ ਨੇ। ਇਹ ਬਹੁਤ ਹੀ ਸੂਝਵਾਨ, ਸਿਆਣੇ ਤੇ ਸਮਝਦਾਰ ਇਨਸਾਨ ਨੇ। ਬਹੁਤ ਹੀ ਮਿਲਣਸਾਰ ਤੇ ਬਹੁਤ ਹੀ ਇਮਾਨਦਾਰ ਤੇ ਬਹੁਤ ਵਧੀਆ ਇਨਸਾਨ ਨੇ, ਤੇ ਇਸ ਕਰਕੇ ਕਾਂਗਰਸ ਪਾਰਟੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀ ਇਹੋ ਜਿਹੇ ਇੱਕ ਸਮਾਜਿਕ ਸਮਾਜ ਸੇਵਕ ਨੂੰ ਪਾਰਟੀ ਨੇ ਟਿਕਟ ਦਿੱਤੀ ਆ।
ਬੜੀ ਖੁਸ਼ੀ ਦੀ ਗੱਲ ਹੈ, ਇੱਥੇ ਸਾਡਾ ਹਸਪਤਾਲ ਬਣਨਾ ਹੈ, ਕਮਿਊਨਿਟੀ ਹਾਲ ਬਣਨਾ ਹੈ, ਹੋਰ ਬਹੁਤ ਸਾਰੇ ਕੰਮ ਹੋਣੇ ਆ ਜੋ ਇਹ ਕਰਕੇ ਹੋਣਗੇ।
ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਹੁਣ ਬਸ ਸਮਝੋ ਕਿ ਚਾਰ ਪੰਜ ਦਿਨ ਹੀ ਬਚੇ ਨੇ ਤੇ ਇਹਨੂੰ ਲੈ ਕੇ ਸਾਰੇ ਉਮੀਦਵਾਰ ਆਪਣੀ ਆਪਣੀਆਂ ਵਾਰਡਾਂ ਦੇ ਵਿੱਚ ਅ, ਵੱਡੇ ਪੱਧਰ ਤੇ ਲੱਗੇ ਹੋਏ ਨੇ ਚੋਣ ਪ੍ਰਚਾਰ ਦੇ ਵਿੱਚ। ਤੇ ਅੱਜ ਅਸੀਂ ਵਾਰਡ ਨੰਬਰ ਚੁਰਾਸੀ ਵਿੱਚ ਪਹੁੰਚੇ ਆ, ਜਿੱਥੇ ਕਾਂਗਰਸ ਤੋਂ ਉਮੀਦਵਾਰ ਨੇ ਰਛਪਾਲ ਸਿੰਘ ਜੀ, ਇੱਕ ਯੂਥ ਆਗੂ ਨੇ ਔਰ ਇੱਕ ਸਮਾਜ ਸੇਵਕ ਨੇ, ਤੇ ਆਓ ਉਹਨਾਂ ਬਾਰੇ ਗੱਲਬਾਤ ਕਰਦੇ ਆ। ਅੱਜ ਅਸੀਂ ਇਸ ਇਲਾਕੇ 'ਚ ਵਾਰਡ 'ਚ ਪਹੁੰਚੇ ਆ ਮੋਹਣੀ ਪਾਰਕ ਦੇ ਵਿੱਚ ਤੇ ਇੱਥੋਂ ਦੇ ਨਿਵਾਸੀਆਂ ਨਾਲ ਗੱਲ ਕਰਦੇ ਆ। ਪੰਜਾਬ ਕੇਸਰੀ ਜਗਬਾਣੀ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜੀ ਰਾਣਾ ਪ੍ਰਤਾਪ ਜੀ।
ਹਾਂਜੀ ਹਾਂਜੀ, ਤੇ ਤੁਸੀਂ ਇੱਥੋਂ ਦੇ ਨਿਵਾਸੀ ਜੇ ਜੀ?
ਹਾਂਜੀ ਹਾਂਜੀ।
ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ ਜੇ, ਮਤਲਬ ਤੁਸੀਂ ਕਿੱਦਾਂ ਦਾ ਚਾਹੁੰਦੇ ਜੇ ਕਿ ਇੱਥੇ ਕਾਉਂਸਲਰ ਆਵੇ ਵਾਰਡ ਦੇ ਵਿੱਚ ਅਹ, ਕਿ ਜਿਹੜਾ ਤੁਹਾਡੇ ਕੰਮ ਕਰਵਾ ਸਕੇ, ਜਾਂ ਪਹਿਲੇ ਤੋਂ ਤੁਸੀਂ ਸੈਟੀਸਫਾਈਡ ਨਹੀਂ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਵੇਖੋ ਜੀ, ਰਛਪਾਲ ਸਿੰਘ ਵਾਰਡ ਨੰਬਰ ਚੁਰਾਸੀ ਤੋਂ ਇਲੈਕਸ਼ਨ ਲੜ ਰਹੇ ਨੇ। ਇਹ ਬਹੁਤ ਹੀ ਸੂਝਵਾਨ, ਸਿਆਣੇ ਤੇ ਸਮਝਦਾਰ ਇਨਸਾਨ ਨੇ।
ਹਾਂ।
ਇਹਨਾਂ ਨੂੰ ਪਾਰਟੀ ਨੇ ਵੋਟ ਦੇ ਕੇ ਬਹੁਤ ਵਧੀਆ ਚੰਗਾ ਕੰਮ ਕੀਤਾ, ਕਿਉਂਕਿ ਇਹ ਬਹੁਤ ਹੀ ਮਿਲਣਸਾਰ ਤੇ ਬਹੁਤ ਹੀ ਇਮਾਨਦਾਰ ਤੇ ਬਹੁਤ ਵਧੀਆ ਇਨਸਾਨ ਨੇ, ਤੇ ਇਸ ਕਰਕੇ ਕਾਂਗਰਸ ਪਾਰਟੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀ ਇਹੋ ਜਿਹੇ ਇੱਕ ਸਮਾਜਿਕ ਸਮਾਜ ਸੇਵਕ ਨੂੰ ਪਾਰਟੀ ਨੇ ਟਿਕਟ ਦਿੱਤੀ ਆ। ਬਾਕੀ ਇਲਾਕੇ ਦੇ ਲੋਕ ਵੀ ਸਾਰੇ ਰਛਪਾਲ ਸਿੰਘ ਜੀ ਨੂੰ ਬਹੁਤ ਪਿਆਰ ਕਰਦੇ ਨੇ। ਇਸ ਕਰਕੇ ਸਾਨੂੰ ਉਮੀਦ ਆ ਵੀ ਇਹ ਸਾਡੀ ਜਿਹੜੀ ਸੀਟ ਆ, ਇਹ ਬੜੇ ਮਾਰਜਨ ਨਾਲ ਆਪਾਂ ਜਿੱਤਾਂਗੇ, ਤੇ ਲੋਕਾਂ ਦਾ ਪਿਆਰ ਬਹੁਤ ਮਿਲ ਰਿਹਾ। ਆਪਾਂ ਜਿੱਥੇ ਵੀ ਜਾਂਦੇ ਆ, ਲੋਕ ਹੋਮੋ ਸਾਡੇ ਨਾਲ ਤੁਰਦੇ ਨੇ। ਸਾਰੀਆਂ ਗਲੀ ਮਹੱਲੇ 'ਚ ਇਹੋ ਚਰਚਾ ਵਾ ਵੀ ਆਪਾਂ ਰਛਪਾਲ ਸਿੰਘ ਨੂੰ ਹੀ ਕਾਉਂਸਲਰ ਬਣਾ ਕੇ ਅੱਗੇ ਕਾਰਪੋਰੇਸ਼ਨ ਭੇਜਾਂਗੇ।
ਠੀਕ ਹੈ ਜੀ, ਤੇ ਸਾਡੇ ਨਾਲ ਹਾਂਜੀ
ਦੀ ਗੱਲ ਦੀ ਬਾਤ ਹੈ, ਇਸ ਸਿਆਣੇ ਉਮੀਦਵਾਰ ਨੂੰ ਇੱਥੇ ਖੜਾ ਕੀਤਾ ਸਾਂ।
ਹਾਂ ਹਾਂਜੀ ਹਾਂਜੀ।
ਸਾਡਾ ਇੱਕ ਬੜਾ ਸੈਂਸਿਟਿਵ ਏਰੀਆ ਹੈ, ਖਾਲਸਾ ਕਾਲਜ ਤੋਂ ਲੈ ਕੇ ਯੂਨੀਵਰਸਿਟੀ ਤੱਕ ਏਰੀਆ ਹੈ, ਜਿਸ ਨੂੰ ਇੱਥੇ ਬਹੁਤ ਕੰਮ ਹੋਣੇ ਨੇ।
ਹਾਂਜੀ।
ਜੋ ਇਹਨਾਂ ਨੇ ਵਾਅਦੇ ਕੀਤੇ ਨੇ, ਉਹ ਵਾਅਦੇ ਪੂਰੇ ਕਰਨਗੇ ਤੇ ਬੜੀ ਖੁਸ਼ੀ ਦੀ ਗੱਲ ਹੈ, ਇੱਥੇ ਸਾਡਾ ਹਸਪਤਾਲ ਬਣਨਾ ਹੈ, ਕਮਿਊਨਿਟੀ ਹਾਲ ਬਣਨਾ ਹੈ, ਹੋਰ ਬਹੁਤ ਸਾਰੇ ਕੰਮ ਹੋਣੇ ਆ ਜੋ ਇਹ ਕਰਕੇ ਹੋਣਗੇ।
ਇਹ ਇੱਕ ਇਮਾਨਦਾਰ ਪਰਿਵਾਰ ਚੋਂ ਨੇ, ਪਹਿਲੀ ਵਾਰ ਵਜ਼ਾਰਤ ਵਿੱਚ ਆਏ ਨੇ ਤੇ ਇਹਨੇ ਸਾਨੂੰ ਖੁਸ਼ੀ ਦੀ ਗੱਲ ਆ ਵੀ ਇਹ ਕੰਮ ਕਰਕੇ ਵਿਖਾਉਣਗੇ ਔਰ ਹੈਵੀ ਲੀਡ ਨਾਲ ਜਿੱਤਣਗੇ, ਸਾਨੂੰ ਬੜੀ ਖੁਸ਼ੀ ਹੋਵੇਗੀ।
ਠੀਕ ਹੈ। ਠੀਕ ਹੈ ਜੀ, Thank you ਜੀ।
ਜੈ ਹਿੰਦ ਜੀ।
ਤੇ ਤੁਹਾਡਾ ਕੀ ਨਾਮ ਜੀ?
ਪਰਮਜੀਤ ਸਿੰਘ ਕਲੇਰ ਜੀ।
ਹਾਂਜੀ, ਤੁਸੀਂ ਇੱਥੋਂ ਦੇ ਹੀ ਰਹਿਣ ਵਾਲੇ ਜੀ?
ਹਾਂਜੀ, ਮੈਂ ਨਿਊ ਮੋਨੀ ਪਾਰਕ ਦਾ ਵਸਨੀਕ ਹਾਂ ਜੀ।
ਹਾਂਜੀ ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਜੇ ਤੁਸੀਂ ਇਹਨਾਂ ਦੇ ਜਿਹੜੇ ਅਹ, ਨਵੇਂ ਕੈਂਡੀਡੇਟ ਆਏ ਨੇ?
ਇਹ ਬਹੁਤ ਵਧੀਆ ਇਨਸਾਨ ਆ ਰਛਪਾਲ ਸਿੰਘ ਜੀ ਖਿਆਲਾ, ਜਿਨ੍ਹਾਂ ਨੂੰ ਲੀਡਰ, ਸੂਝਵਾਨ ਲੀਡਰਾਂ ਨੇ ਸਮਝ ਸੋਚ ਕੇ ਸੀਟ ਦਿੱਤੀ ਹੈ।
ਹੂੰ ਹੂੰ
ਤੇ ਇਹ ਸੀਟ ਸਭ ਤੋਂ ਅੱਗੇ ਵੱਧ ਜਿੱਤੂਗੀ, ਵੋਟਾਂ ਲੈ ਕੇ ਕਾਮਯਾਬ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ, thank you, thank you. ਤੇ ਦੇਖਿਆ ਜਾਵੇ ਤੇ ਲੋਕਾਂ ਦਾ ਜਿਹੜਾ ਵਾ ਇਹਨਾਂ ਦੇ ਨਾਲ ਬੜਾ ਸਾਥ ਆ, ਬੜਾ ਇਹਨਾਂ ਨੂੰ ਅਹ, ਜਿਹੜਾ ਵਾ ਸਮਰਥਨ ਮਿਲ ਰਿਹਾ ਵਾ, ਤੇ ਆਪਾਂ ਇਹਦੇ ਨਾਲ ਹੀ ਉਮੀਦ ਕਰਦੇ ਆ ਕਿ ਇਹ ਵੱਧ ਤੋਂ ਵੱਧ ਲੀਡ ਨਾਲ ਜਿੱਤ ਕੇ ਇਲਾਕੇ ਦਾ ਵਿਕਾਸ ਕਰਨਗੇ। ਜੀ, ਕੀ ਨਾਮ ਜੀ ਤੁਹਾਡਾ?
ਯਸ਼ਪਾਲ ਸ਼ਰਮਾ ਜੀ।
ਯਸ਼ਪਾਲ ਸ਼ਰਮਾ ਜੀ, ਤੇ ਤੁਸੀਂ ਇੱਥੋਂ ਕਿੱਥੋਂ ਦੇ ਰਹਿਣ ਵਾਲੇ ਤੇ?
ਮੈਂ ਸਤਿਗੁਰ ਰਾਮ ਸਿੰਘ ਕਲੋਨੀ ਦਾ ਰਹਿਣਾ ਹਾਂ ਔਰ ਯਸ਼ਪਾਲ ਸ਼ਰਮਾ ਵਾਰਡ ਪ੍ਰਧਾਨ ਕਾਂਗਰਸ ਪਾਰਟੀ ਦਾ।
ਹਾਂ ਹਾਂ ਹਾਂ, ਅੱਛਾ, ਠੀਕ ਹੈ ਜੀ। ਤੇ ਕਿਸ ਤਰ੍ਹਾਂ ਦੀ ਜਿਹੜੀ ਆ ਆਪਣਾ ਮੁਹਿੰਮ ਚੱਲ ਰਹੀ ਆ, ਜਿਹੜੇ ਰਛਪਾਲ ਸਿੰਘ ਨੇ ਤੁਹਾਡੇ ਇੱਥੋਂ ਦੇ ਇਲਾਕੇ ਦੇ, ਉਹਨਾਂ ਦੇ ਬਾਰੇ ਕਿੱਦਾਂ ਦਾ ਜਨ ਸਮਰਥਨ ਇੱਥੇ ਅ, ਲੱਗ ਚੱਲ ਰਿਹਾ ਜੀ?
ਰਛਪਾਲ ਸਿੰਘ ਜੀ ਪਹਿਲੀ ਵਾਰ ਸਾਨੂੰ ਐਡਾ ਵਧੀਆ ਕੈਂਡੀਡੇਟ ਮਿਲਿਆ ਇਸ ਇਲਾਕੇ ਨੂੰ ਵੀ ਅਸੀਂ ਪਿਆਰ ਨਾਲ ਵੀ ਉਹਨਾਂ ਨੂੰ ਬੁਲਾ ਲਈਏ ਨਾ ਤੇ ਭਾਵੇਂ ਗੁੱਸੇ ਨਾਲ ਬੁਲਾ ਲਈਏ ਤਾਂ ਵੀ ਪਿਆਰ ਨਾਲ ਹੀ ਬੋਲਦੇ ਨੇ।
ਹਾਂ ਹਾਂ ਹਾਂ, ਓਕੇ ਓਕੇ,
ਤੇ ਸਾਨੂੰ ਇਸ ਗੱਲ ਦੀ ਕੋਈ ਖੁਸ਼ੀ ਵੀ ਬਹੁਤ ਜ਼ਿਆਦਾ ਹੈ ਕਿ ਐਡਾ ਵਧੀਆ ਸਾਨੂੰ ਕੈਂਡੀਡੇਟ ਮਿਲਿਆ ਤੇ ਬਹੁਤ ਅੱਛਾ ਲੋਕਾਂ ਦਾ ਰਿਸਪੌਂਸ ਆ।
ਹਾਂ
ਲੋਕ ਸਾਰੇ ਨਾਲ ਜੁੜਦੇ ਜਾਂਦੇ ਆ ਆਪਣੇ ਆਪ ਹੀ, ਕਹਿਣ ਦੀ ਲੋੜ ਜ਼ਿਆਦਾ ਹੁੰਦੀ ਨਹੀਂ ਆ, ਪਰ ਲੋਕ ਆਪਣੇ ਆਪ ਨਾਲ ਜੁੜਨ ਉਹਨਾਂ ਦੇ।
ਹਾਂਜੀ ਹਾਂਜੀ, ਓਕੇ ਓਕੇ ਓਕੇ, ਹਾਂ ਹਾਂ, ਠੀਕ ਠੀਕ ਹੈ ਜੀ।
ਬਹੁਤ ਵਧੀਆ।
ਤੇ ਕੀ ਨਾਮ ਜੀ ਤੁਹਾਡਾ?
ਮੈਂ ਡਾਕਟਰ ਰਾਜਿੰਦਰ ਸਿੰਘ।
ਡਾਕਟਰ ਰਾਜਵਿੰਦਰ ਸਿੰਘ। ਤੇ ਤੁਸੀਂ ਆਪਣਾ ਇੱਥੇ ਤੁਹਾਡੀ ਹੈ ਫਾਰਮੇਸੀ ਤੁਹਾਡੀ, ਠੀਕ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਕਿੱਦਾਂ ਦਾ ਕੈਂਡੀਡੇਟ ਚਾਹੁੰਦੇ ਜੇ ਮਤਲਬ ਇੱਥੇ?
ਅਸੀਂ ਜੀ ਇਹਨਾਂ ਵਰਗਾ ਹੀ ਰਛਪਾਲ ਸਿੰਘ ਖਿਆਲਾ, ਜੋ ਕਾਂਗਰਸ ਪਾਰਟੀ ਨੇ ਇੱਕ ਦਿੱਤਾ ਕੈਂਡੀਡੇਟ, ਇਹਨਾਂ ਵਰਗਾ ਹੀ ਕੈਂਡੀਡੇਟ ਚਾਹੁੰਦੇ ਆ, ਜੋ ਕਿ ਸਾਡੇ ਇਲਾਕੇ ਨੂੰ ਬਹੁਤ ਵਧੀਆ ਕੈਂਡੀਡੇਟ ਮਿਲ ਗਿਆ।
ਹਾਂਜੀ ਹਾਂਜੀ, ਹਾਂ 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 ਹਾਂ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਤੇ ਵੀ ਇੱਥੇ ਪਹੁੰਚੇ ਜੀ।
ਅੱਛਾ, ਠੀਕ ਹੈ ਜੀ। ਤੇ ਤੁਸੀਂ ਵੀ ਇੱਥੇ ਹੋਰ ਵੀ ਲੋਕ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਜੀ ਤੁਹਾਡਾ?
ਪਰਮਿੰਦਰ ਸਿੰਘ ਜੀ।
ਜੀ, ਤੇ ਤੁਸੀਂ ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਇਸੇ ਲੋਕਲ ਹੀ ਰਿਹਾਇਸ਼ ਮੇਰੀ ਇੱਥੇ ਹੀ ਹੈ, ਸਤਿਗੁਰੂ ਰਾਮ ਸਿੰਘ ਦਾ ਹੀ ਹੈ।
ਅੱਛਾ ਅੱਛਾ, ਤੇ ਕੀ ਕਹਿਣਾ ਤੁਹਾਡਾ ਜਿਹੜੇ ਕੈਂਡੀਡੇਟ ਨੇ ਰਛਪਾਲ ਸਿੰਘ ਜੀ ਕਾਂਗਰਸ ਤੋਂ ਆਏ ਨੇ?
ਇਹ ਬਹੁਤ ਵਧੀਆ ਕੈਂਡੀਡੇਟ ਹੈ ਜੀ, ਅੱਜ ਦੋ ਤਿੰਨ ਵਾਰੀ ਮਿਲੇ ਆਪਾਂ ਇਹਨਾਂ ਨੂੰ, ਇੱਥੇ ਮਿਲਦੇ ਆ, ਬਹੁਤ ਵਧੀਆ ਬੁਲਾਉਂਦੇ ਆ ਸਾਰਿਆਂ ਨੂੰ, ਹੈਲੋ ਹਾਈ ਸਾਰਿਆਂ ਨਾਲ ਵਧੀਆ ਕਰਦੇ ਆ, ਬਹੁਤ ਵਧੀਆ ਬੰਦੇ ਹੈਗੇ ਆ ਜੀ।
ਹਾਂ ਹਾਂ ਹਾਂ, ਅੱਛਾ ਅੱਛਾ, ਤੇ ਤੁਹਾਨੂੰ ਕੀ ਲੱਗਦਾ ਕਿ ਇਹ ਇਲਾਕੇ ਦਾ ਵਿਕਾਸ ਕਰਾਉਣਗੇ ਜਿੱਤਣ ਤੋਂ ਬਾਅਦ?
ਜੀ ਕਰਾਉਣਗੇ ਜੀ, ਬਹੁਤ ਵਧੀਆ ਬੰਦੇ ਆ, ਭਰੋਸਾ ਦਵਾਇਆ ਇਹਨਾਂ ਨੇ, ਜਿਹੜੇ ਤੁਹਾਡੇ ਹੈਗੀਆਂ ਕੰਮ ਹੋਣਗੇ ਸਾਰੇ ਹੀ।
ਅੱਛਾ ਅੱਛਾ, ਤੇ ਕੀ ਕੀ ਸਮੱਸਿਆਵਾਂ ਨੇ ਜੇ ਆਪਾਂ ਗੱਲ ਕਰੀਏ ਤੇ?
ਹਾਂਜੀ, ਇਹ ਇੱਥੇ ਸਿਰਫ ਸੀਵਰੇਜ ਦੀ ਸਮੱਸਿਆ ਹੈਗੀ, ਬਾਕੀ ਸਾਰਾ ਵਧੀਆ ਹੈਗਾ ਵਾ।
ਹਾਂ ਹਾਂ
ਤੇ ਜਦੋਂ ਇਹ ਜਾਣਗੇ ਉੱਥੇ ਆਪਣਾ ਹਾਊਸ 'ਚ ਪਹੁੰਚਣਗੇ ਤੇ ਆਂਦੇ ਤੁਹਾਡੀ ਸਭ ਤੋਂ ਪਹਿਲਾਂ ਇਹੋ ਹੋਏਗੀ ਕਿ ਤੁਹਾਡਾ ਸੀਵਰੇਜ ਵਧੀਆ ਚੱਲੇ।
ਹਾਂ, ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਹਾਂਜੀ।
ਇਲਾਕੇ ਦੀ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਲੋਕਾਂ ਦਾ ਕਹਿਣਾ ਕਿ ਇਹ ਮਤਲਬ ਜਿਹੜਾ ਵਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਇਹ ਜਿਹੜੇ ਨਵੇਂ ਕੈਂਡੀਡੇਟ ਆਏ ਨੇ, ਇਹ ਉਹਨਾਂ ਦਾ ਪੂਰਾ ਸਹਿਯੋਗ ਕਰਨਗੇ। ਤੇ ਇਹਦੇ ਸਾਡੇ ਨਾਲ ਹੋਰ ਵੀ ਇੱਥੇ ਲੋਕ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ ਜੀ। ਕੀ ਨਾਮ ਜੀ ਤੁਹਾਡਾ?
ਸਰਬਜੀਤ ਸਿੰਘ।
ਹਾਂਜੀ, ਤੇ ਤੁਸੀਂ ਇੱਥੋਂ ਦੇ ਕਿਹੜੇ ਏਰੀਏ ਦੇ ਰਹਿਣ ਵਾਲੇ ਹੋ?
ਮੈਂ ਸਤਿਗੁਰੂ ਰਾਮ ਸਿੰਘ, ਚਾਰ ਨੰਬਰ ਗਲੀ।
ਅੱਛਾ, ਠੀਕ ਹੈ। ਤੁਹਾਡੇ ਏਰੀਏ ਦੀ ਕੀ ਸਮੱਸਿਆ ਹੈਗੀ ਹੈ?
ਸਮੱਸਿਆ ਸਾਡੀ ਸੇਮ ਹੀ ਆ, ਅਸੀਂ ਇਲਾਕਾ ਨਿਵਾਸੀ ਸਾਰੇ ਬੰਦੇ ਆ।
ਹਾਂ। ਹਾਂ ਹਾਂ
ਬਾਕੀ ਇਹ ਵੀ ਚਲੋ ਇਹ ਭਾਜੀ ਸਰਦਾਰ ਰਛਪਾਲ ਸਿੰਘ ਜੀ ਬਹੁਤ ਵਧੀਆ ਬੰਦੇ ਆ, ਇੰਨੇ ਨਿੱਘੇ ਸੁਭਾਅ ਦੇ ਆ ਵੀ ਯਾਨੀ ਕਿ ਕਹਿ- ਆਪਣੇ ਕੋਲ ਸ਼ਬਦ ਹੀ ਹੈ ਨਹੀਂ ਕਹਿਣ ਵਾਸਤੇ।
ਹਾਂਜੀ ਹਾਂਜੀ ਹਾਂ ਹਾਂ ਅੱਛਾ, ਠੀਕ ਹੈ ਜੀ।
ਇੰਨੀ ਜ਼ਿਆਦੀ ਯਾਨੀ ਕਿ ਇੰਨੀ ਜ਼ਿਆਦੀ ਕੇਅਰ ਕਰਦੇ ਆ।
ਹਾਂ।
ਸਾਡੇ ਕੋਲ ਦੋ ਤਿੰਨ ਵਾਰਾਂ ਸਾਨੂੰ ਮਿਲ ਕੇ ਜਾਂਦੇ, ਹਾਂ ਬੇਟਾ ਚਾਹ ਪੀਤੀ ਆ, ਪਾਣੀ ਪੀਤਾ ਕਿ ਨਹੀਂ ਪੀਤਾ, ਸਾਨੂੰ ਸਭ ਕੁਝ ਪੁੱਛ ਕੇ ਜਾਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ ਹਾਂ ਹਾਂਜੀ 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 ਹਾਂ
ਬਾਕੀ ਬਹੁਤ ਵਧੀਆ ਕੈਂਡੀਡੇਟ ਆ।
ਹਾਂਜੀ ਹਾਂਜੀ
ਬਾਕੀ ਜਿਹੜੇ ਇਹਨਾਂ ਵਾਅਦੇ ਕੀਤੇ ਆ ਨਾ, ਇੱਕ ਸੌ ਇੱਕ ਪਰਸੈਂਟ ਪੂਰੇ ਹੋਣਗੇ,
ਹਾਂ ਹਾਂ ਠੀਕ ਹੈ।
ਇਹੋ ਜਿਹੀ ਕੋਈ ਗੱਲ ਨਹੀਂ। ਇਹ।
ਆ ਇੱਕ ਬੰਦੇ ਦੀ ਹੋਰ ਇਧਰ ਆ।
ਕੀ ਨਾਮ ਜੀ ਤੇ ਕੀ ਕਹਿਣਾ ਚਾਹੋਗੇ ਜਿਹੜੇ ਆਪਣਾ?
ਮੈਂ ਇਹ ਕਹਿਣਾ ਚਾਹੁੰਦਾ ਜੀ, ਮੈਂ ਛੇ ਸਾਲ ਤੋਂ ਬੀਜੇਪੀ 'ਚ ਸੀ, ਪਰ ਮੈਂ ਕੈਂਡੀਡੇਟ ਵੇਖ ਕੇ ਆਪ ਇੱਧਰ ਆਇਆ ਜੀ।
ਹਾਂਜੀ ਹਾਂਜੀ
ਹਾਂਜੀ, ਬਹੁਤ ਵਧੀਆ ਕੈਂਡੀਡੇਟ ਆ।
ਅੱਛਾ, ਠੀਕ ਹੈ। ਹਾਂਜੀ।
ਸਾਨੂੰ ਇਹੋ ਜਿਹਾ ਕੈਂਡੀਡੇਟ ਹੀ ਚਾਹੀਦਾ ਜੀ ਹਮੇਸ਼ਾ ਲਈ।
ਠੀਕ ਹੈ ਜੀ, ਠੀਕ ਹੈ, ਠੀਕ
ਹਾਂਜੀ, ਤੇ ਇਹਨਾਂ ਨੂੰ ਤਾਂ ਧੂਮ ਧਾਮ ਨਾਲ ਜਿਤਾ ਕੇ ਭੇਜਾਂਗੇ ਅਸੀਂ, ਇਹ ਸਾਡੀ ਗਰੰਟੀ ਹੈ ਜੀ।
ਠੀਕ ਹੈ। ਓਕੇ ਜੀ, thank.
ਹਾਂਜੀ।